ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਇੱਕ ਤਾਜੀ ਸੂਈ ਵੀ ਵਹਿੜ ਹੈਗੀ, ਜੇਰ ਡਨ ਆ ਪਈ ਆ ਵੀਰੇ, ਤੇ ਇੱਕ ਗੱਬਣ ਵਹਿੜ ਆ। ਆ ਜਾ ਵੀਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਵੀਰੇ?
ਵਧੀਆ ਵਧੀਆ ਬਾਈ।
ਨਾਮ ਐਡਰੈਸ ਬੋਲਿਓ ਵੀਰੇ।
ਨਾਂ ਸੁਭਾਸ਼ ਆ ਬਾਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਭੂਤਾਂ ਵਾਲੇ ਖੂਹ ਦੇ ਬੈਕ ਸਾਈਡ ਆਪਣਾ ਘਰ ਆ ਜਾਂਦਾ ਜੇ ਕਿਸੇ ਵੀਰ ਨੇ ਇੱਧਰ ਇਕਿਆਸੀ ਨੌ ਸੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਹਾਂਜੀ ਹਾਂਜੀ। ਨੰਬਰ ਬੋਲਿਓ ਜੀ। ਠੀਕ, ਅੱਜ ਵੀਰੇ ਆਪਾਂ ਦੋ ਵਹਿੜਾਂ ਦਿਖਾਉਣੀਆਂ।
ਹਾਂ ਬਾਈ, ਆਹ ਤਾਂ ਤਾਜੀ ਸੂਈ ਆ, ਜੇਰ ਆ ਪਈ ਆ ਤੇ ਉਹ ਬੈੜ ਗੱਭਣ ਆ।
ਠੀਕ ਹੈ ਜੀ। ਕਿਹੜਾ ਸੂਆ ਆ ਗਿਆ ਤਾਂ ਵੀਰੇ?
ਦੂਜਾ ਸੂਆ ਵੀਰੇ, ਮੂੰਹ ਛਿੱਗੀ ਆ ਜੀ।
ਤੇ ਕਦੋਂ ਸੂਈ ਹੈ ਇਹ?
ਤੇ ਅੱਜ ਸੁਬਾਹ ਹੀ ਸੂਈ ਸੀਗੀ, ਬਸ ਜੇਰ ਪੈ ਗਈ।
ਜੇਰ ਦਿਖਾ ਦਿੰਦਾ ਵੀਰੇ ਤੁਹਾਨੂੰ, ਕੰਪਲੀਟ ਜੇਰ ਪਈ ਹੈਗੀ, ਆ ਦੇਖੋ। ਤੇ ਬੋਲਾ ਬੂਲਾ ਕਿੰਨਾ ਕੱਢ ਲਿਆ?
ਬੌਲਾ ਤੇ ਇਹਦਾ ਚਾਰ ਕਿਲੋ ਬੌਲਾ ਚੋਤਾ ਸੀਗਾ ਪਹਿਲਾਂ, ਕਿਲੋ ਡੇਢ ਕਿਲੋ ਨੂੰ ਪਿਆਤਾ ਸੀਗਾ ਵੀ ਜੇਰ ਪੈ ਜੂਗੀ, ਤੇ ਦੋ ਤਿੰਨ ਕਿਲੋ ਇੱਥੇ ਪਿਆ ਕਰ ਬੱਚੀ ਦਿੱਤੀ ਆ ਬੱਚੀ।
ਠੀਕ ਆ ਵੀਰੇ। ਬੱਚੀ ਦੇਤੀ ਇਹਨੇ? ਬੱਚੀ ਦੇਖੋ, ਬੱਚੀ ਕਿਆ ਬਾਤ ਆ, ਚੰਗੇ ਡਾਬਾ ਜਿੱਥੇ ਜਿੱਥੇ ਚਾਹੀਦਾ, ਤੇ ਨਾੜੂਆ ਵੀਰੇ ਨਾਲ ਆ ਗਿੱਲਾ।
ਤੂੰ ਮੈਂ ਤਾਂ ਤਾਜੀ ਤਾਂ ਹੈਗੀ। ਹਾਂ,
ਠੀਕ ਆ ਵੀਰੇ। ਤੇ ਕਿੰਨਾ ਕੁ ਦੁੱਧ ਕੱਢ ਦੂਗੀ ਵੀਰੇ ਇਹ?
ਦੁੱਧ ਪਾ ਦੂਗੀ ਪੱਚੀ ਛੱਬੀ ਕਿਲੋ ਬਈ।
ਪਿਛਲੀ ਵਾਰ ਮਾਲਕਾਂ ਨੇ ਕਿੰਨਾ ਕੁ ਦੱਸਿਆ ਸੀ ਇਹਦਾ?
ਉਹਨਾਂ ਨੇ ਬਾਈ ਤੇਈ ਕਿਲੋ ਦੱਸਿਆ ਕਿ ਜਿਹੜੇ ਹਿਸਾਬ ਨਾਲ ਥਾਣ ਹਵਾਨਾ ਮੌਜ ਨਾਲ ਪਾ ਦੂ ਪੱਚੀ ਛੱਬੀ ਕਿਲੋ ਦੁੱਧ।
ਠੀਕ ਆ। ਆਹ ਦੇਖੋ ਵੀਰੇ, ਮੈਂ ਤੁਹਾਨੂੰ ਥਣ ਲੇਵਾ ਦਾ ਨੇੜ ਤੋਂ ਚੈੱਕ ਕਰਾ ਦਿੰਦਾ। ਕਰੋ ਜੀ ਚੈੱਕ, ਕਿਆ ਬਾਤ ਆ। ਫੁੱਟ ਫੁੱਟ ਦੀ ਦੂਰੀ ਤੇ ਜਿਹਨੂੰ ਕਹਿੰਦੇ ਆ ਲੱਗਿਆ ਵਾ ਥਣ। ਤੇ ਮਗਰੋਂ ਲੇਵਾ ਵੀ ਦੇਖੋ, ਨਾਲੇ ਬਾਈ ਨੇ ਕੱਢਤਾ ਦੁੱਧ ਇਹਦਾ। ਤੇ ਵੇਖੋ ਤਾਂ ਤੋਂ ਸ਼ੁਰੂ ਹੁੰਦਾਗਾ ਤੇ ਗਾਂਹ ਨੂੰ ਵੀ ਹਵਾਨਾ ਫੁੱਟ ਵਾਂਗੂ ਪਿਆ ਗਾ। ਧਾਰਾਂ ਮਾਰ ਕੇ ਦਿਖਾ ਦੇ ਵੀਰੇ।
ਹਾਂ,
ਆਹ ਦੇਖੋ ਵੀਰੋ, ਬੱਚਾ ਬਾਈ ਨੇ ਲਾ ਲਿਆ ਤੇ ਧਾਰਾਂ ਦੇਖੋ, ਕਿਆ ਬਾਤ ਆ, ਡਾਂਗਾਂ ਵਾਂਗੂ ਵਰਦੀਆਂ ਧਾਰਾਂ, ਗੰਨੇ ਵਰਗੀ ਚਵਾਈ ਆ, ਨਿਬੜਦੀ ਆ। ਕਿਆ ਬਾਤ ਆ ਚਵਾਈ ਤਾਂ, ਤੇ ਦੁੱਧ ਵਾਕਈ ਕੱਢ ਦੂ ਬਾਈ ਨੇ ਜਿੰਨਾ ਆਖਿਆ। ਤੇ ਵੀਰੇ ਡਿਮਾਂਡ ਇਹਦੀ
ਇਹਦਾ ਮੁੱਲ ਫੋਨ ਤੇ ਕਰ ਲਾਂਗੇ ਬਾਈ, ਜਮਾ ਜਾਇਜ਼ ਹੋਊਗਾ ਜਿਹੜਾ ਪਹਿਲੇ ਫੋਨ ਤੇ, ਪਹਿਲੇ ਫੋਨ ਤੇ ਸੌਦਾ ਕਰਾਂਗੇ ਆਪਾਂ।
ਹੋਊ ਜਮਾ ਜਾਇਜ਼, ਗੱਡੀ ਤੇ ਚੜਾਉਣ ਵਾਲਾ ਹੀ ਹੋਊਗਾ। ਠੀਕ ਆ ਵੀਰੇ।
ਹਾਂ,
ਤੇ ਤੋਰੀ ਵੀਰੇ ਨੂੰ ਤੋਰਾ ਤਾਰਾ ਤੁਹਾਨੂੰ ਕਰਾਉਣੇ ਆ ਚੈੱਕ। ਬੈੜ ਦੀ ਲੰਮਾਈ ਲਮੂਈ ਬਹੁਤ ਜ਼ਿਆਦਾ ਆ, ਫੇਸ ਕੁਆਲਿਟੀ ਪੂਰੀ ਚੰਗੀ ਆ ਵੀਰੇ। ਕਿਸੇ ਨੇ ਸਿੰਗ ਦਾਗਣ ਕਨੂੰ ਥੋੜੇ ਜਿਹੇ ਕਰੇ ਪਿਆ, ਫੋਟਾਂ ਹੀ ਫੁੱਟੀਆਂ ਵਾਂਗੂ, ਕੋਈ ਸਿੰਗ ਨਹੀਂ, ਕੋਈ ਕੁਛ ਨਹੀਂ। ਲੈ ਚੱਲ ਵੀਰੇ ਲੰਮੀ। ਆਹ ਕਰੋ ਜੀ ਚੈੱਕ, ਫਸ ਫਸ ਤੁਰਦੀ ਆ, ਬਹੁਤ ਸੋਹਣਾ ਹਵਾਨਾ ਤੇ ਚੌੜਾ ਵੀ ਡੇਢ ਦੋ ਫੁੱਟ ਹਵਾਨਾ ਪਿਆ ਵੀਰੇ। ਕਰੋ ਜੀ ਚੈੱਕ। ਪਹਿਲੇ ਨੰਬਰ ਆਈ ਦਿਖਾਤੀ, ਧਾਰਾਂ ਤੁਹਾਨੂੰ ਚੈੱਕ ਕਰਾਤੀਆਂ, ਮੁੱਲ ਫੋਨ ਤੇ, ਮਗਰ ਬੱਛੀ, ਤੇ ਦੁੱਧ ਵਾਕਈ ਕੱਢ ਦੂ ਬਾਈ ਨੇ ਜਿੰਨਾ ਕਿਹਾ ਹੈਗਾ। ਆ ਫੇਰ ਦੁਬਾਰਾ ਤੁਹਾਨੂੰ ਮੈਂ ਚੈੱਕ ਕਰਾ ਦਿੰਦਾ। ਦੂਜੀ ਥਣ ਸਾਈਡ ਦੇ ਥਣ ਚੈੱਕ ਕਰੋ, ਮੂਹਰੇ ਫੁੱਟ ਵਾਂਗੂ ਹਵਾਨਾ ਪਿਆ, ਨਾੜਾਂ ਨੂੜਾਂ ਪੂਰੀਆਂ ਹਵਾਨੇ ਤੇ, ਫੇਸ ਕੁਆਲਿਟੀ ਕਰੋ ਚੈੱਕ। ਹੁਣ ਵੀਰੇ ਆ ਜਾ ਦੂਜੇ ਨੰਬਰ ਤੇ।
ਇਹ ਵੀ ਦੂਜਾ ਸੂਆ ਸੂਗੀ ਬਾਈ,
ਸੀਲ ਠੰਡੀ ਆ ਪੂਰੀ ਵੀਰੇ।
ਸਮਾਂ ਬਾਰ ਫਰ ਕੇ ਉਹ ਜਿਹਾ ਪਸ਼ੂ ਤਾਂ ਆਪਾਂ ਲਿਆਉਂਦੇ ਹੀ ਨਹੀਂ ਬਈ ਯਾਰ।
ਆਹ ਦੇਖੋ ਵੀਰੇ,
ਹੁਣ ਦੋਵੇਂ ਪਾਸੇ ਬਹਿ ਕੇ ਚੋਲੇ ਕੋਈ ਸਾਰੇ ਢਿੱਲਾ ਢੁੱਲਾ ਤਾਂ ਲੈ ਕਮਲੀ ਹੋ ਜੂ ਬਣ ਬਣ ਇਹ ਤਾਂ ਲੈ ਹਾਂ।
ਕਰੋ ਚੈੱਕ। ਠੀਕ ਹੈ ਵੀਰੇ, ਬਹੁਤ ਬਹੁਤ ਪਈਆਂ ਵੀਰੇ ਢਿੱਲਾਂ, ਬਾਲ ਢਿੱਲਾਂ।
ਹੂੰ
ਤੇ ਵੀਰੇ ਕਿੰਨੇ ਦਿਨ ਕੱਢ ਜੂਗੇ ਇਹ?
ਇਹ ਕੱਢ ਜੂ ਪੰਜ ਚਾਰ ਦਿਨਾਂ ਜੀ, ਦੂਜੇ ਹੀ ਆ ਬਈ।
ਸੂਆ ਦੂਜਾ ਹੀ ਇਹਦਾ ਵੀ। ਤੇ ਦੁੱਧ ਕਿੰਨਾ ਕੱਢ ਦੂਗੇ ਇਹਦੇ?
ਦੁੱਧ ਪਾ ਦੂਗੀ ਵੀਹ ਪਲੱਸ।
ਪਾ ਦੂ ਆਰਾਮ ਨਾਲ ਦੀਂਦੀ ਆ, ਬੈਠ ਦਾ ਭਾਂਡਾ ਹੀ ਬਹੁਤ ਹੈਗਾ।
ਹਾਂ,
ਆਹ ਕਰੋ ਜੀ ਚੈੱਕ, ਫੇਸ ਕੁਆਲਿਟੀ ਕਰੋ ਚੈੱਕ। ਤੇ ਲੇਵਾ ਲੂਵਾ ਵੀ ਪੂਰਾ ਚੰਗਾ, ਬਾਲ ਢਿੱਲਾਂ ਪੂਰੀਆਂ ਪੰਗਾਂ ਤੇ ਕੁਆਲਿਟੀ ਵੀ ਚੰਗੀ ਆ, ਲਮਾਈ ਲਮੂਈ ਬਹੁਤ ਆ ਬੈਠ ਦੀ ਤੇ ਤੋਰਾ ਤਾਰਾ ਵੀ ਵਧੀਆ ਹੈਗਾ। ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਪੂਰੇ ਡੱਬਾਂ ਵਾਲੀ ਆ ਤੇ ਥੋੜਾ ਜਿਹਾ ਹਲਕਾ ਜਿਹਾ ਕ੍ਰਾਸ ਵੀ ਹੈ, ਗਰਮੀ ਨੇ ਜਮਾ ਨਹੀਂ ਮਨਾਉਣੀ। ਪੂਰੀ ਚੰਗੀ, ਦੁੱਧ ਬਾਈ ਕਹਿੰਦਾ ਪੂਰਾ ਚੰਗਾ ਕੱਢ ਦੂਗੀ। ਡਿਮਾਂਡ ਵੀਰੇ ਇਹਦੀ
ਇਹਦਾ ਹੀ ਫੋਨ ਤੇ ਕਰ ਲਾਂਗੇ ਬਾਈ, ਜਾਇਜ਼ ਹੋਊਗਾ, ਵੇਚਣ ਵਾਲਾ ਹੋਊ।
ਹੋਊ ਜਮਾ ਜਾਇਜ਼? ਠੀਕ ਆ ਵੀਰੇ। ਤੇ ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਦੇਖੋ ਜੀ, ਮਾਰ ਕੇ ਕਰੋ ਚੈੱਕ, ਮੰਗਾ ਲਿਓ, ਕੋਈ ਲੱਤ ਛਾੜ ਵਾਲੀ ਨਹੀਂ, ਬਾਈ ਥੱਲੇ ਵੜਿਆ ਫਿਰਦਾ, ਕੋਈ ਟੈਨਸ਼ਨ ਵਾਲੀ ਗੱਲ ਹੀ ਨਹੀਂ।
ਦੋਵੇਂ ਬੈਠਾ।
ਕਰੋ ਜੀ ਚੈੱਕ, ਪੂਰੀ ਚੰਗੀ ਵੈੜ ਦੋ ਨੰਬਰ ਵਾਲੀ। ਤੇ ਪਹਿਲੇ ਨੰਬਰ ਵਾਲੀ ਮੈਂ ਤੁਹਾਨੂੰ ਫੇਰ ਦਿਖਾ ਦਿੰਦਾ, ਸੂਈ ਸਵਾਈ ਤੇ ਬੌਲਾ ਬਾਈ ਨੇ ਕੱਢਿਆ ਜਿੰਨਾ ਉਹ ਤੁਹਾਨੂੰ ਦੱਸਤਾ, ਤੇ ਬਾਕੀ ਇਹ ਧਾਰਾਂ ਧੂਰਾਂ ਵੀ ਤੁਹਾਨੂੰ ਚੈੱਕ ਕਰਾਤੀਆਂ। ਮਗਰ ਵੱਛੀ ਆ ਗਈ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ। ਤੇ ਨੰਬਰ ਫੇਰ ਬੋਲਦੀ ਵੀਰੇ।
ਇਕਿਆਸੀ ਨੌ ਸੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਆ, ਪਿੰਡ ਭਗਤਾ ਭਾਈ ਕਾ।
ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ ਜੀ। ਜਲਦ ਮਿਲਦੇ ਕਿ ਨਵੀਂ ਵੀਡੀਓ ਦੇ ਨਾਲ।